ਇਹਦੇ ਨਾਲ ਹੀ ਕਿਹੜਾ ਕਿਹੜਾ ਨਸ਼ਾ ਛੱਡਿਆ ਜਾ ਸਕਦਾ ਜੀ?
ਕੋਈ ਵੀ ਨਸ਼ਾ ਹੋਈ, ਪੋਸਤ, ਫੀਮ, ਸਮੈਕ, ਗੋਲੀਆਂ, ਟੀਕੇ, ਹੈਰੋਇਨ, ਚਿੱਟਾ, ਕੈਪਸੂਲ, ਗਾਬਾ, ਸਿਗਨੇਚਰ, ਜੋ ਵੀ ਮਰਜ਼ੀ ਹੋਵੇ।
ਕਿੰਨੇ ਦਿਨਾਂ ਦਾ ਕੋਰਸ ਹੁੰਦਾ ਜੀ ਇਹਦਾ?
ਇਹ ਸਿਰਫ ਤੀਹ ਤੋਂ ਪੰਜਾਹ ਦਿਨਾਂ ਦਾ ਕੋਰਸ ਹੈ। ਪਹਿਲੇ ਦਿਨ ਤੋਂ ਹੀ ਨਸ਼ਾ ਬੰਦ, ਸਾਡੀ ਦਵਾਈ ਸ਼ੁਰੂ।
ਮਤਲਬ ਤੁਸੀਂ ਵਟਾਣਾ ਹੈਲਥ ਦੀ ਦਵਾਈ ਲੈ ਕੇ ਤੁਸੀਂ ਚਿੱਟਾ ਛੱਡਿਆ?
ਹਾਂਜੀ ਹਾਂਜੀ।
ਹੁਣ ਤੁਸੀਂ ਆਸਾਨੀ ਦੇ ਨਾਲ ਨਸ਼ਾ ਛੱਡ ਸਕਦੇ ਹੋ, ਬਿਨਾਂ ਕਿਸੇ ਹਸਪਤਾਲ ਜਾਏ, ਬਿਨਾਂ ਕਿਤੇ ਦਾਖਲ ਹੋਏ, ਬਿਨਾਂ ਕੋਈ ਆਪਣਾ ਕੰਮ ਛੱਡੇ। ਇਸ ਦੇ ਲਈ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ। ਆਪਾਂ ਗੱਲਬਾਤ ਕਰਾਂਗੇ ਅੱਜ ਸੁਖਪਾਲ ਜੀ ਦੇ ਨਾਲ।
ਘਰ ਬੈਠੇ ਨਹੀਂ ਹੀ ਦਵਾਈ ਲੈਣੀ ਹੈ। ਸਾਡੀ ਖਾਸੀਅਤ ਇਹ ਹੈ, ਨਾ ਕੋਈ ਕੰਮ ਛੱਡਣਾ, ਨਾ ਤੋੜਨਾ ਤਕਲੀਫ। ਇਹ ਜਿਹੜੇ ਫੂਡ ਸਪਲੀਮੈਂਟ ਹੈ, ਚੀਰ ਅਪ ਦੇ ਨਾਂ ਤੇ ਸਾਡਾ ਪ੍ਰੋਡਕਟ ਆ ਰਿਹਾ।
ਆਯੁਰਵੈਦਿਕ ਹੈ ਜੀ?
ਬਿਲਕੁਲ ਪਿਓਰ ਆਯੁਰਵੈਦਿਕ।
ਇਹਦਾ ਕੋਈ ਨੁਕਸਾਨ ਜੀ?
ਇਹ ਕੋਈ ਇੱਕ ਪਰਸੈਂਟ ਵੀ ਸਾਈਡ ਇਫੈਕਟ ਨਹੀਂ। ਇੱਕ ਫੂਡ ਸਪਲੀਮੈਂਟ ਆ ਇਹਨੇ ਜੋ ਆਪਣੇ, ਕਿਉਂਕਿ ਸਾਡੇ ਸਰੀਰ ਦੇ ਵਿੱਚ ਇੱਕ ਰੈੱਡ ਬਲੱਡ ਸੈੱਲ ਹੁੰਦੇ ਆ, ਜਦੋਂ ਕੋਈ ਵੀ ਬੰਦਾ ਨਸ਼ਾ ਕਰਨ ਲੱਗਦਾ ਹੈ, ਉਹ ਪਹਿਲੇ ਸੋਲਾਂ ਦਿਨਾਂ ਨੂੰ ਕੁਝ ਨਹੀਂ ਹੁੰਦਾ, ਸਤਾਰਵੇਂ ਦਿਨ ਜਿਹੜੇ ਰੈੱਡ ਬਲੱਡ ਸੈੱਲ ਆ ਉਹ ਘਟਣੇ ਸ਼ੁਰੂ ਹੋ ਜਾਂਦੇ ਆ।
ਜੀ। ਜੀ। ਜੀ।
ਤੇ ਜਿਹੜਾ ਪੋਸਤ ਫੀਮ ਸੀ, ਇਹ ਤਿੰਨ ਸਾਢੇ ਤਿੰਨ ਮਹੀਨਿਆਂ ਦੇ ਸੈੱਲਾਂ ਨੂੰ ਖਤਮ ਕਰਦਾ ਸੀ। ਜਿਹੜਾ ਚਿੱਟਾ ਹੈਰੋਇਨ ਸਮੇਤ ਗੋਲੀਆਂ, ਟੀਕੇ, ਇਹ ਮਹੀਨੇ ਡੇਢ ਮਹੀਨੇ 'ਚ ਖਤਮ ਕਰ ਦਿੰਦੇ ਆ।
ਜੀ।
ਤੇ ਐਲੋਪੈਥੀ ਦੇ ਵਿੱਚ ਕੋਈ ਦਵਾਈ ਨਹੀਂ ਜਿਹੜੀ ਸੈੱਲਾਂ ਨੂੰ ਬਣਾ ਦੇ, ਸਿਰਫ ਲੱਛਣਾਂ ਨੂੰ ਵੇਖ ਕੇ ਇਲਾਜ ਕੀਤਾ ਜਾਂਦਾ ਵੀ ਟੱਟੀਆਂ ਲੱਗੀਆਂ, ਚੱਕ ਕੇ ਨਸ਼ੇ ਦੀਆਂ ਗੋਲੀਆਂ, ਲੱਤਾਂ ਬਾਹਾਂ ਮਾਰਦੇ ਨਸ਼ੇ ਦੀ ਕੇ। ਸਾਡਾ ਇਹ ਫੂਡ ਸਪਲੀਮੈਂਟ ਆ ਜਿਹੜਾ ਚੀਅਰ ਅਪ ਦੇ ਨਾਂ ਤੇ ਅਸੀਂ ਲਾਂਚ ਕੀਤਾ ਹੈ, ਤਾਂ ਇਹਨੇ ਉਹ ਸੈੱਲ ਪੂਰੇ ਕਰ ਦਿੰਦੇ।
ਇਹਦੇ ਨਾਲ ਹੀ ਕਿਹੜਾ ਕਿਹੜਾ ਨਸ਼ਾ ਛੱਡਿਆ ਜਾ ਸਕਦਾ ਜੀ?
ਕੋਈ ਵੀ ਨਸ਼ਾ ਹੋਈ, ਪੋਸਤ, ਫੀਮ, ਸਮੈਕ, ਗੋਲੀਆਂ, ਟੀਕੇ, ਹੈਰੋਇਨ, ਚਿੱਟਾ, ਕੈਪਸੂਲ, ਜਿਵੇਂ ਗਾਬਾ, ਸਿਗਨੇਚਰ, ਜੋ ਵੀ ਮਰਜ਼ੀ ਹੋਵੇ ਜੀ।
ਤੇ ਕਿੰਨੇ ਦਿਨਾਂ ਦਾ ਕੋਰਸ ਹੁੰਦਾ ਜੀ ਇਹਦਾ?
ਇਹ ਸਿਰਫ ਜਿਹੜਾ ਕੋਰਸ ਹੈ ਜੀ, ਤੀਹ ਤੋਂ ਪੰਜਾਹ ਦਿਨਾਂ ਦਾ ਕੋਰਸ ਹੈ ਜੀ।
ਜਦੋਂ ਵੱਧ ਤੋਂ ਵੱਧ ਨਸ਼ਾ ਕਰਨ ਵਾਲਾ ਬੰਦਾ ਵੀ ਮਤਲਬ ਆਪਾਂ ਪੰਜਾਹ ਦਿਨਾਂ ਦੇ ਵਿੱਚ ਨਸ਼ਾ ਛੱਡ ਸਕਦਾ ਹੈ?
ਹਾਂਜੀ।
ਜਿੰਨਾ ਮਰਜ਼ੀ ਨਸ਼ਾ ਕਰਦਾ ਹੋਵੇ ਜੀ?
ਜਿੰਨਾ ਮਰਜ਼ੀ ਕੋਈ ਕਰਦਾ ਵੀ।
ਜੀ, ਤੇ ਇਹ ਅ, ਆਯੁਰਵੈਦਿਕ ਹੈਗੀ ਹੈ, ਨੁਕਸਾਨ ਇਹਦਾ ਕੋਈ ਨਹੀਂ।
ਤੇ
ਜਦੋਂ ਪੰਜਾਹ ਦਿਨ ਹੋ ਗਏ, ਪੰਜਾਹ ਦਿਨਾਂ ਤੋਂ ਬਾਅਦ ਇਹ ਦਵਾਈ ਵੀ ਬੰਦ ਕਰ ਸਕਦਾ ਜੀ ਬੰਦਾ?
ਦਵਾਈ ਅਸੀਂ ਪੰਜਾਹ ਦਿਨ ਕਹਿੰਦੇ ਆ ਜੀ, ਮੈਂ ਨਾ ਵੀ ਕਿਸੇ ਨੇ ਅਜੇ ਤੱਕ ਪੱਚੀ ਤੀਹ ਦਿਨਾਂ ਤੋਂ ਬਾਅਦ ਦਵਾਈ ਨਹੀਂ ਲਈ ਗਈ ਅਜੇ ਤੱਕ।
ਅੱਛਾ, ਪੱਚੀ ਤੀਹ ਦਿਨ ਬਾਅਦ ਦਵਾਈ ਵੀ ਬੰਦਾ ਛੱਡ ਜਾਂਦਾ।
ਹਾਂਜੀ।
ਤੇ ਜਿੱਦਣ ਦਵਾਈ ਲੈਣ ਆਉਂਦਾ ਜੀ ਬੰਦਾ, ਨਸ਼ਾ ਕਿਹੜੇ ਦਿਨ ਤੋਂ ਬੰਦ ਹੁੰਦਾ ਜੀ?
ਨਸ਼ਾ ਪਹਿਲੇ ਦਿਨ ਤੋਂ ਹੀ ਨਸ਼ਾ ਬੰਦ, ਸਾਡੀ ਦਵਾਈ ਸ਼ੁਰੂ।
ਨਸ਼ਾ ਛਡਾਉਣ ਦੀਆਂ ਦਵਾਈਆਂ ਬਹੁਤ ਹੁੰਦੀਆਂ, ਪਰ ਉਹਨਾਂ ਦਾ ਨਾ ਰੇਟ ਬਹੁਤ ਜ਼ਿਆਦਾ ਹੁੰਦਾ। ਇਹ ਕਿੰਨੇ ਕੁ ਰੁਪਏ ਦਾ ਖਰਚਾ ਹੁੰਦਾ ਜੀ?
ਇਹ ਜੀ ਉਹਦੇ ਨਸ਼ੇ ਦੇ ਮੁਤਾਬਕ ਆ, ਸਿਰਫ ਦੋ ਹਜ਼ਾਰ ਰੁਪਏ ਤੋਂ ਲੈ ਕੇ ਲਾਸਟ ਪੱਚੀ ਤੀਹ ਹਜ਼ਾਰ ਰੁਪਏ ਖਰਚ ਆਉਂਦਾ। ਭਾਵੇਂ ਦਿਹਾੜੀ ਦਾ ਕੋਈ ਲੱਖ ਦਾ ਨਸ਼ਾ ਕਰ ਜਾਂਦਾ ਹੋਵੇ, ਤਾਂ ਵੀ ਪੱਚੀ ਤੀਹ ਹਜ਼ਾਰ ਤੋਂ ਵੱਧ ਕਿਸੇ ਦਾ ਖਰਚਾ ਹੈ ਨਹੀਂ। ਪਰ ਜਿਹੜਾ ਕੋਈ ਦੋ ਚਾਰ ਕੈਪਸੂਲ ਜਾਂ ਇੱਕ ਦੋ ਗੋਲੀਆਂ ਖਾਂਦੀਆਂ, ਉਹ ਤਾਂ ਹਜ਼ਾਰ, ਦੋ ਹਜ਼ਾਰ, ਤਿੰਨ ਹਜ਼ਾਰ ਨਾਲ ਹੀ ਛੱਡ ਜਾਂਦਾ ਹੈਗਾ।
ਵੀ ਖਰਚਾ ਬਿਲਕੁਲ ਜਾਇਜ਼ ਹੈਗਾ।
ਬਿਲਕੁਲ ਜਾਇਜ਼ ਹੈ ਜੀ, ਜਿੰਨੇ ਦਾ ਉਹ ਨਸ਼ਾ ਕਰ ਜਾਂਦਾ, ਉਹਨਾਂ ਖਰਚਾ ਤਾਂ ਉਹਦਾ ਆਉਣਾ ਵੀ ਨਹੀਂਗਾ ਬਿਲਕੁਲ ਹੀ।
ਜੀ, ਤੇ ਇਹ ਨਸ਼ਾ ਕਿੱਥੋਂ ਕਿੱਥੋਂ ਬੰਦਾ ਦਵਾਈ ਲੈ ਰਿਹਾ, ਮਤਲਬ ਕਿੱਥੋਂ ਕਿੱਥੋਂ ਦਵਾਈ ਲੈ ਸਕਦਾ? ਕਿਸੇ ਨੇ ਮੰਨ ਲਓ ਕੋਈ ਅੰਮ੍ਰਿਤਸਰ ਤੋਂ, ਜਲੰਧਰ ਤੋਂ, ਕਿਸੇ ਵੀ ਜ਼ਿਲ੍ਹੇ ਤੋਂ ਛੱਡਣਾ, ਦਵਾਈ ਮਿਲ ਸਕਦੀ ਹੈ ਉਹਨੂੰ?
ਜਿੱਥੇ ਮਰਜ਼ੀ ਦਵਾਈ ਜੋ ਲ- ਮੰਗਾ ਸਕਦਾ ਹੈਗਾ, ਸਾਡੀ ਕੋਰੀਅਰ ਸਰਵਿਸ ਹੈਗੀ ਆ, ਬੱਸ ਰਾਹੀਂ ਭੇਜ ਦਿੰਨੇ ਆ।
ਜੀ।
ਤੇ ਅਸੀਂ ਆਪ ਵੀ ਕਿ ਪਿੰਡਾਂ 'ਚ ਕੈਂਪ ਵੀ ਅਸੀਂ ਲਾਉਣੇ ਆ, ਤੇ ਉਹ ਪਿੰਡ ਦੀ ਪੰਚਾਇਤ, ਕਲੱਬ ਮੈਂਬਰ ਆਪਦੇ ਕੈਂਪ ਲਵਾਵੇ ਤੇ ਉੱਥੇ ਵੀ ਅਸੀਂ ਉਹਨੂੰ ਦਵਾਈ ਪ੍ਰੋਵਾਈਡ ਕਰਾ ਦੇ ਹਾਂ। ਪਰ ਕੈਂਪ ਦੇ ਵਿੱਚ ਅਸੀਂ ਕੀ ਆ ਵੀ ਉਹਨੂੰ ਜੀਵਨ ਜੋਤ ਵੈਲਫੇਅਰ ਸੁਸਾਇਟੀ ਸਾਡੀ ਨਾਲ ਚੱਲ ਰਹੀ ਆ, ਉਹਦੇ ਨਾਂ ਤੇ ਅਸੀਂ ਕੈਂਪਾਂ ਦੇ ਵਿੱਚ ਤਾਂ ਅਵੇਅਰਨੈਸ ਦੇਣੀ ਆ ਵੀ ਹਾਂ, ਤੇ ਜੇ ਦਵਾਈ ਲਊਗੀ ਤਾਂ ਅਸੀਂ ਉਹਦੇ ਪੈਸੇ ਲੈਣੇ ਆ।
ਜੀ।
ਕੈਂਪਾਂ ਦੇ ਸਾਡਾ ਕੋਈ ਪੈਸਾ ਨਹੀਂਗਾ ਬਿਲਕੁਲ।
ਜੀ, ਤੇ ਇਹਦੇ ਵਿੱਚ ਹੀ ਬਾਹਰਲੇ ਮੁਲਕਾਂ ਦੇ ਵਿੱਚ ਵੀ ਕੁਝ ਬੱਚੇ ਜਿਹੜੇ ਨਸ਼ੇ ਦੀ ਚਪੇਟ ਦੇ ਵਿੱਚ ਆ ਜਾਂਦੇ ਆ, ਉਹਨਾਂ ਨੇ ਜੇ ਕੋਈ ਨਸ਼ੇ ਛੱਡਣਾ ਹੈ ਤਾਂ ਬਾਹਰ ਵੀ ਦਵਾਈ ਭੇਜ ਸਕਦੇ?
ਬਾਹਰ ਵੀ ਸਾਡੀ ਦੋ ਹਜ਼ਾਰ ਸਤਾਰਾਂ ਤੋਂ ਹੀ ਸਾਡੀ ਦਵਾਈ ਜਾ ਰਹੀ ਆ ਬਾਹਰ ਤੇ Canada, America, Italy, Australia, France, ਸਾਰੇ ਸਾਰੇ ਦੇਸ਼ਾਂ 'ਚ ਜਾਂਦੀ, ਜਰਮਨੀ ਤੱਕ।
ਜੀ।
ਤੇ ਉਹ ਕੋਰੀਅਰ ਸੁਵਿਧਾ ਹੈਗੀ ਆ, ਕੋਰੀਅਰ ਕਰਵਾ ਦਈਦੀ, ਹਫ਼ਤੇ ਦੇ ਵਿੱਚ ਦਵਾਈ ਪਹੁੰਚ ਜਾਂਦੀ ਹੈ ਉਹਨਾਂ ਕੋਲ।
ਇਸ ਦਵਾਈ ਦੇ ਨਾਲ ਹੀ ਤੁਸੀਂ ਕਿੰਨੇ ਕੁ ਲੋਕਾਂ ਦਾ ਨਸ਼ਾ ਛੁਡਾ ਚੁੱਕੇ ਹੋ ਹੁਣ ਤੱਕ?
ਵੀ ਗਿਣਤੀ ਤੋਂ ਤਾਂ ਪਰੇ ਆ।
ਹਾਂਜੀ।
ਤੇ ਹਰੇਕ ਪਿੰਡ ਦੀ ਤਕਰੀਬਨ ਇੱਕ ਦੋ ਪਿੰਡ ਛੱਡ ਕੇ ਸਾਡੇ ਰਿਜ਼ਲਟ ਹਰੇਕ ਪਿੰਡਾਂ 'ਚ ਆ।
ਜਦੋਂ ਬੰਦਾ ਦਵਾਈ ਲੈਂਦਾ ਹੈ, ਪੰਜਾਹ ਦਿਨ ਦਾ ਕੋਰਸ ਹੋ ਗਿਆ, ਉਸ ਤੋਂ ਬਾਅਦ ਦਵਾਈ ਜਦੋਂ ਛੱਡਦਾ, ਕੋਈ ਤੋੜ ਤਕਲੀਫ ਉਸ ਤੋਂ ਬਾਅਦ ਆਉਂਦੀ ਹੈ?
ਜਦੋਂ ਦਵਾਈ ਸ਼ੁਰੂ ਕਰਨੀ ਆ, ਦਵਾਈ ਸ਼ੁਰੂ ਕਰਕੇ ਹਰੇਕ ਚਾਰਾਂ ਦਿਨਾਂ ਬਾਅਦ ਇੱਕ ਇੱਕ ਪੌਚ ਘਟਾਉਣੇ ਆ ਆਪਾਂ, ਆਟੋਮੈਟਿਕ ਹੀ ਉਹ ਦਵਾਈ ਘਟਦੀ ਜਾਂਦੀ ਹੈ ਤੇ ਦਵਾਈ ਬੰਦ ਹੋ ਜਾਂਦੀ ਹੈ।
ਜੀ। ਮਤਲਬ ਪੰਜਾਹਵੇਂ ਦਿਨ ਤੱਕ ਜਾਂਦੇ ਜਾਂਦੇ ਪੁੜੀਆਂ ਦੀ ਗਿਣਤੀ ਉਹ ਵੀ ਘਟਦੀ ਜਾਂਦੀ ਹੈ।
ਪੰਜਾਹ ਦਿਨ ਤੱਕ ਤੋਂ ਪਹਿਲਾਂ ਹੀ, ਜਾਣੀ ਕਿ ਉਹਦੇ ਡੋਜ਼ ਮੁਤਾਬਕ ਕਿਸੇ ਦੀ ਅਠਾਈ ਦਿਨਾਂ 'ਚ ਹੀ ਬੰਦ ਹੋ ਜਾਣੀ ਹੈ। ਅਖੀਰ ਜਿਹੜਾ ਸਿਰੇ ਤੋਂ ਸਿਰੇ ਨਸ਼ਾ ਕਰਦਾ ਉਹਦੀ ਪੰਜਾਹ ਦਿਨ ਤੱਕ ਜਾਣੀ ਆਟੋਮੈਟਿਕ। ਜਿੱਥੋਂ ਸ਼ੁਰੂ ਕਰਾਂਗੇ, ਹਰੇਕ ਚਾਰ ਦਿਨਾਂ ਬਾਅਦ ਇੱਕ ਪੌਚ ਘਟਾਉਂਦੇ ਜਾਣਾ, ਹਰੇਕ ਚਾਰ ਦਿਨਾਂ ਬਾਅਦ ਇੱਕ ਪੌਚ ਘਟਾਉਂਦੇ ਜਾਣਾ, ਕੋਈ ਦਿੱਕਤ ਨਹੀਂ ਆਉਂਦੀ ਬਿਲਕੁਲ ਵੀ।
ਵੀ ਦਵਾਈ ਛੱਡਣ 'ਚ ਵੀ ਕੋਈ ਤਕਲੀਫ ਨਹੀਂ ਆਉਂਦੀ। ਤੇ ਇਹ ਦਵਾਈ ਗਰਮ ਹੁੰਦੀ ਹੈ ਜੀ?
ਦਵਾਈਆਂ ਗਰਮ ਨਹੀਂ ਹੁੰਦੀਆਂ ਹੈਗੀਆਂ। ਇਹ ਜਿਹੜੀਆਂ ਇਹ ਦੇਸੀ ਜੜੀਆਂ ਬੂਟੀਆਂ ਭਸਮਾਂ ਹੈ, ਇਹ ਖੁਸ਼ਕ ਹੁੰਦੀਆਂ ਨੇ।
ਜੀ।
ਇਸ ਕਰਕੇ ਖੁੱਲ ਕੇ ਦੁੱਧ ਦਹੀਂ ਲੱਸੀ ਪੀਣੀ ਆ। ਦੁੱਧ ਦਹੀਂ ਲੱਸੀ ਤੋਂ ਬਿਨਾਂ ਇਹ ਦਵਾਈ ਨਹੀਂ ਲੈਣੀ। ਦੁੱਧ ਦਹੀਂ ਲੱਸੀ ਖੁੱਲ ਕੇ ਲਓ। ਭਸਮਾਂ ਖੁਸ਼ਕ ਹੁੰਦੀਆਂ, ਗਰਮ ਨਹੀਂ ਹੁੰਦੀਆਂ। ਇਸ ਕਰਕੇ ਦੁੱਧ ਦਹੀਂ ਲੱਸੀ ਨਾਲ ਹੀ ਇਹ ਦਵਾਈ ਲੈਣੀ ਹੈ ਤੇ ਵੱਧ ਤੋਂ ਵੱਧ ਦੁੱਧ ਦਹੀਂ ਲੱਸੀ ਖੁੱਲ ਕੇ ਪੀਣਾ, ਪਾਣੀ ਨਾਲ ਕਦੇ ਵੀ ਦਵਾਈ ਨਹੀਂ ਲੈਣੀ।
ਇਸ ਵੀਰ ਨੇ ਵੀ ਵਟਾਣਾ ਹੈਲਥ ਤੋਂ ਹੀ ਨਸ਼ਾ ਛੱਡਿਆ ਗਿਆ ਤੇ ਵੀਰ ਨਾਲ ਆਪਾਂ ਗੱਲਬਾਤ ਕਰੀਏ। ਵੀਰੇ, ਕੀ ਨਾਮ ਹੈ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਵੀਰੇ ਕਸ਼ਮੀਰ ਸਿੰਘ ਹੈ, ਪਿੰਡ ਮੇਰਾ ਹੁਸਨਰ, ਗਿੱਦੜਬਾਹਾ ਤਹਿਸੀਲ ਤੇ ਡਿਸਟ੍ਰਿਕਟ ਸ਼੍ਰੀ ਮੁਕਤਸਰ ਸਾਹਿਬ ਜੀ।
ਕਿਹੜਾ ਨਸ਼ਾ ਕਰਦੇ ਸੀ ਵੀਰੇ?
ਡਾਇਰੈਕਟ ਸਿੱਧਾ ਚਿੱਟੇ ਤੋਂ ਸਟਾਰਟ ਹੋਇਆ ਸੀਗਾ।
ਕਿੰਨਾ ਟਾਈਮ ਕੀਤਾ ਵੀਰੇ ਨਸ਼ਾ?
ਮੈਂ ਵੀਰੇ ਦੋ ਹਜ਼ਾਰ ਉੱਨੀ ਤੋਂ ਲੈ ਕੇ ਜੂਨ ਦੋ ਹਜ਼ਾਰ ਤੇਈ ਤੱਕ।
ਮਤਲਬ ਤੁਸੀਂ ਵਟਾਣਾ ਹੈਲਥ ਦੀ ਦਵਾਈ ਲੈ ਕੇ ਤੁਸੀਂ ਚਿੱਟਾ ਛੱਡਿਆ।
ਹਾਂਜੀ ਹਾਂਜੀ।
ਮੋਟੇ-ਮੋਟੇ ਸਾਰੇ ਨਸ਼ੇ ਜਿਹੜੇ ਇਸ ਦਵਾਈ ਦੇ ਨਾਲ ਛੱਡੇ ਜਾ ਸਕਦੇ ਆ। ਇਹਨੂੰ ਮੈਂ ਦਵਾਈ ਨਹੀਂ ਕਹੂੰਗਾ, ਇੱਕ ਤਰ੍ਹਾਂ ਦੀ ਖੁਰਾਕ ਹੈ, ਆਪਣੀ ਖੁਰਾਕ ਦਾ ਹਿੱਸਾ ਹੈ, ਜਿਹਨੂੰ ਕਿ ਖਾ ਕੇ ਆਪਾਂ ਕੋਈ ਵੀ ਜਿੰਨਾ ਵੀ ਕੋਈ ਭਿਆਨਕ ਨਸ਼ਾ ਹੈ ਉਹ ਛੱਡ ਸਕਦੇ ਆ। ਸੋ ਨਸ਼ੇ ਖਾ ਕੇ ਆਪਣਾ ਸਰੀਰ, ਆਪਣਾ ਘਰ ਬਰਬਾਦ ਨਾ ਕਰੋ। ਇਸ ਨੰਬਰ ਦੇ ਉੱਤੇ ਜਿਹੜਾ ਸਕਰੀਨ ਤੇ ਚੱਲ ਰਿਹਾ ਹੈ, ਜਲਦੀ ਇਸ ਤੇ ਫੋਨ ਕਰਕੇ ਆਪਣੀ ਜ਼ਿੰਦਗੀ ਸਵਾਰੋ, ਨਸ਼ਾ ਛੱਡੋ ਤੇ ਕੋਹੜ ਵੱਢੋ। ਤੇ ਬਾਕੀ ਕਿਸੇ ਵੀ ਜਗ੍ਹਾ ਤੋਂ ਤੁਸੀਂ ਪੰਜਾਬ ਤੋਂ, ਹਰਿਆਣੇ ਤੋਂ ਜਾਂ ਆਪਣੇ ਦੇਸ਼ ਤੋਂ ਬਾਹਰੋਂ ਕਿਸੇ ਦੇਸ਼ ਵਿਦੇਸ਼ ਤੋਂ ਵੀ ਦੇਖ ਰਹੇ ਹੋ ਤਾਂ ਤੁਸੀਂ ਇਹ ਦਵਾਈ ਮੰਗਵਾ ਸਕਦੇ ਹੋ। ਸੋ ਆਪਣੇ ਜੀਵਨ ਨੂੰ ਸੁਧਾਰੋ। ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲੋਕ ਸੇਵਾ ਦੇ ਨਾਂ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।